ਦੁਨੀ ਚੰਦ ਤਿੰਨ sikh itihas ਵਿੱਚ ਮਿਲਦੇ ਨੇ। ਇੱਕ ਦੁਨੀ ਚੰਦ ਜਦੋਂ ਬਾਬਾ ਨਾਨਕ ਸੁਲਤਾਨਪੁਰ ਲੋਧੀ ਤੋਂ ਪਹਿਲੀ ਉਦਾਸੀ ਵੇਲੇ ਤੁਰਦਾ ਹੈ, ਸਭ ਤੋਂ ਪਹਿਲਾਂ ਉਸ ਦੁਨੀ ਚੰਦ ਸੇਠ ਲਾਹੌਰ ਦੇ ਵਿੱਚ, ਜਿਹਨੇ ਆਪਣੇ ਮਕਾਨ ਉੱਤੇ, ਬੰਗਲੇ ਉੱਤੇ ਸੱਤ ਝੰਡੇ ਲਹਿਰਾਏ ਹੋਏ ਸਨ। ਇੱਕ ਇੱਕ ਝੰਡਾ 1-1 ਲੱਖ ਦਾ ਸੂਚਕ ਸੀ। ਕਹਿਣ ਤੋਂ ਭਾਵ ਉਹ 7 ਲੱਖ ਦਾ ਮਾਲਕ ਉਸ ਵੇਲੇ ਦਾ ਸੀ। ਬੜਾ ਉੱਚਾ ਢੋਲ ਵਜਾਇਆ ਹੋਇਆ ਸੀ ਉਹਨੇ। ਫਿਰ ਉਸ ਨੇ ਆਪਣੇ ਪਿਤਾ ਦਾ ਸ਼ਰਾਧ ਕੀਤਾ ਹੋਇਆ ਸੀ। ਤੇ ਬਾਬਾ ਨਾਨਕ ਨੇ ਉਹਨੂੰ ਸਮਝਾਇਆ ਵੀ ਸੱਜਣਾ, ਜਿਹਦੇ ਲਈ ਤੂੰ ਸ਼ਰਾਧ ਕਰਦਾ, ਉਹ ਤਾਂ ਬਘਿਆੜ ਦੀ ਜੂਨੀ ਦੇ ਵਿੱਚ ਭੁੱਖਾ ਪਿਆ, ਇਹ ਅਡੰਬਰ ਹੈ, ਇਹ ਪਖੰਡ ਹੈ। ਔਰ ਉਹ ਫਿਰ ਬਾਬੇ ਨਾਨਕ ਦਾ ਸਿੱਖ ਬਣਿਆ ਸੀ। ਹਾਲੇ ਵੀ ਉਹਦੇ ਵਿੱਚੋਂ ਉਹ ਜਿਹੜਾ ਹਉਮੈ ਦਾ, ਹੰਕਾਰ ਦਾ, ਜਿਹੜਾ ਸੱਤ ਝੰਡੇ ਝੂਲ ਰਹੇ ਸਨ, 7 ਲੱਖ ਦਾ ਜਿਹੜਾ ਹਉਮੈ ਸੀ, ਉਹਨੂੰ ਟੁੰਬਣ ਦੀ ਲੋੜ ਸੀ। ਬਾਬੇ ਨਾਨਕ ਨੇ ਤੁਰਨ ਵੇਲੇ ਉਹਨੂੰ ਆਖਿਆ, ਸੱਜਣਾ ਲੈ ਫੜ ਆਹ ਸੂਈ, ਜਦੋਂ ਤੂੰ ਦਰਗਾਹ ਵਿੱਚ ਜਾਏਗਾ, ਅਸੀਂ ਇਹ ਤੇਰੇ ਕੋਲੋਂ ਲੈ ਲਵਾਂਗੇ। ਸੂਈ ਲੈ ਕੇ ਤਾਂ ਰੱਖ ਲਈ, ਕਿਉਂਕਿ ਮਾਇਆ ਧਾਰੀਐ ਤੰਨਾ ਬੋਲਾ। ਤੇ ਉਹਨੇ ਜਦੋਂ ਸੂਈ ਲੈ ਕੇ ਰੱਖ ਲਈ, ਘਰ ਵਾਲੀ ਨੂੰ ਕਹਿਣ ਲੱਗਾ, ਭਾਗਵਾਨੇ, ਆਹ ਸੂਈ ਸਾਂਭ ਕੇ ਰੱਖ ਲੈ। ਮਹਾਂਪੁਰਸ਼ ਸੂਈ ਦੇ ਕੇ ਨੇ, ਆਪਾਂ ਨੇ ਸੱਚਖੰਡ ਵਿੱਚ ਦੇਣੀ। ਕਹਿੰਦੀ, ਸੱਚਖੰਡ ਵਿੱਚ ਤਾਂ ਤੇਰਾ ਸਰੀਰ ਵੀ ਨਹੀਂ ਜਾਣਾ, ਸੂਈ ਕਿੱਥੇ ਜਾਏਗੀ? ਕਹਿੰਦਾ, ਫਿਰ ਤਾਂ ਬਹੁਤ ਬੜੀ ਗਲਤੀ ਹੋ ਗਈ। ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਜਦੋਂ ਹਾਲੇ ਥੋੜ੍ਹੀ ਦੂਰ ਗਏ ਸਨ ਮਰਦਾਨਾ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਕਹਿਣ ਲੱਗਾ, ਪਾਤਸ਼ਾਹ ਮੈਨੂੰ ਬਖਸ਼ ਲਓ, ਵੀ ਹੁਣ ਮੈਨੂੰ ਪਤਾ ਲੱਗ ਗਿਆ ਵੀ ਜਿਹੜੇ ਮੈਂ ਆਹ ਸੂਈ ਤੁਸੀਂ ਮੈਨੂੰ ਦਿੱਤੀ ਹੈ, ਇਹ ਮੈਂ ਤੁਹਾਨੂੰ ਨਹੀਂ ਦੇ ਸਕਾਂਗਾ। ਫਿਰ ਬਾਬਾ ਨਾਨਕ ਕਹਿਣ ਲੱਗੇ, ਫਿਰ ਜਿਹੜੇ ਇੰਨੇ ਅੰਬਾਰ ਲਾਏ ਹੈ ਮਾਇਆ ਦੇ, ਧਨ ਦੇ, ਉਹ ਨਾਲ ਲੈ ਜਾਏਗਾ? ਜੇ ਕਹਿੰਦਾ ਚੰਗੀ ਚਾਹੁੰਦਾ ਹੈ, ਤਾਂ ਇਹਨਾਂ ਲੋੜਵੰਦਾਂ ਦੇ ਵਿੱਚ, ਗਰੀਬਾਂ ਦੇ ਵਿੱਚ ਵੰਡ ਦੇ। ਫਿਰ ਉਹਨੇ ਬਾਬੇ ਨਾਨਕ ਦੀ ਗੁਰਸਿੱਖੀ ਧਾਰਨ ਕੀਤੀ ਤੇ ਉਹ ਗੁਰੂ ਨਾਨਕ ਦਾ ਸਿੱਖ ਬਣਿਆ। ਇੱਕ ਤਾਂ ਇਹ ਦੁਨੀ ਚੰਦ ਹੈ। ਦੂਜਾ ਦੁਨੀ ਚੰਦ ਜੋ ਦਸਵੇਂ ਪਾਤਸ਼ਾਹ ਵੇਲੇ ਮਸੰਦ ਹੁੰਦਾ ਸੀ, ਜਿਹੜਾ ਬੇਮੁਖ ਹੋ ਕੇ ਮਹਾਰਾਜ ਨੂੰ ਬੇਦਾਵਾ ਦੇਣ ਵਾਲਿਆਂ ਵਿੱਚ ਕੰਧ ਟੱਪ ਕੇ ਜਿਹੜਾ ਭੱਜ ਗਿਆ ਸੀ। ਫਿਰ ਬਚਿੱਤਰ ਸਿੰਘ ਨੇ ਮੁਕਾਬਲਾ ਕੀਤਾ ਸੀ। ਇਹ ਦੁਨੀ ਚੰਦ ਇੱਕ, ਉਹ 2 ਨੰਬਰ ਤੇ ਉਹ ਹੈ। ਤੀਜਾ ਦੁਨੀ ਚੰਦ ਜਿਹਦਾ ਅੱਜ ਅਸੀਂ ਜ਼ਿਕਰ ਕਰਨ ਜਾ ਰਹੇ ਹਾਂ, ਇਹ ਵੀ ਪੱਟੀ ਸ਼ਹਿਰ ਦਾ ਸੇਠ ਸੀ ਦੁਨੀ ਚੰਦ। ਇਹਨੇ ਕਈ ਸ਼ਾਦੀਆਂ ਕੀਤੀਆਂ।